ਮਰੀਜ਼ ਹਜ਼ਾਰਾਂ ਮਿਲ ਜਾਣਗੇ ਜਿਹੜੇ ਬਚੇ ਨਹੀਂ, ਪਰ ਬਚਿਆ ਉਹਨਾਂ ਦਾ ਘਰ ਬਣੀ, ਉਹਨਾਂ ਦੀ ਜ਼ਮੀਨ ਬਣੀ, ਉਹਨਾਂ ਦਾ ਪੈਸਾ ਵੀ ਨਹੀਂ ਬਚਿਆ। ਤੁਸੀਂ ਦੇ ਕੇ ਆਉਂਦੇ ਹੋ ਪੰਜਾਬੀਓ ਪੱਚੀ ਲੱਖ, ਵੀਹ ਲੱਖ, ਕਦੇ ਉਹਦੇ ਬਿੱਲ ਚੈੱਕ ਕਰਿਓ। ਉਹਦੇ ਵਿੱਚ ਜੇ ਤੁਸੀਂ ਤੁਹਾਡਾ ਮਰੀਜ਼ ਦਾਖਲ ਹੈ ਤਾਂ ਉਹਦੇ ਵਿੱਚ ਵਿਜ਼ਟਾਂ ਪਾਈਆਂ ਹੁੰਦੀਆਂ ਨੇ। ਪੈਂਤੀ ਹਜ਼ਾਰ ਰੁਪਈਆ ਇੱਕ ਗੇੜੇ ਦੇਖਣ ਆਇਆ ਫਲਾਣਾ ਡਾਕਟਰ, ਪੰਤਾਲੀ ਹਜ਼ਾਰ ਰੁਪਈਆ ਆਹ ਡਾਕਟਰ ਦੇਖਣ ਆਇਆ, ਬੱਤੀ ਹਜ਼ਾਰ ਰੁਪਈਆ ਆਹ ਡਾਕਟਰ ਦੇਖਣ ਆਇਆ। ਉਹਦੇ ਵਿੱਚ ਡੇਲੀ ਦੀ ਡੇਲੀ ਜਿਹੜੇ ਡਾਕਟਰ ਗੇੜੇ ਮਾਰਦੇ ਨੇ ਉਹਨਾਂ ਨੂੰ ਉਹ ਪੈਸੇ ਲਿਖੇ ਵੇ ਹੁੰਦੇ ਨੇ। ਉਹ ਕੋਈ ਇਹ ਨਹੀਂ ਹੈਗਾ। ਸਾਡੇ ਪੰਜਾਬੀਆਂ ਨੂੰ ਇਹ ਸਮਝਣਾ ਚਾਹੀਦਾ ਵੀ ਕਾਰਪੋਰੇਟ ਹਸਪਤਾਲ 'ਚ ਤਾਂ ਡਾਕਟਰ ਡਿਊਟੀਆਂ ਕਰਦੇ ਨੇ, ਉਹ ਆਪਦੇ ਕਲੀਨਿਕ ਵੀ ਜਾਂਦੇ ਨੇ, ਉਹ ਪ੍ਰਾਈਵੇਟ ਨਾਲ ਚਾਰ ਹਸਪਤਾਲ ਹੋਰ ਵੀ ਕਰੀ ਬੈਠੇ ਨੇ। ਫਿਰ ਸਾਡੀ ਡਾਕਟਰਨੀ ਸਾਹਿਬਾ ਧਰਮ ਪਤਨੀ ਜੀ ਕਹਿੰਦੇ ਨੇ ਵੀ ਅਸੀਂ ਵੀ ਜਾ ਕੇ ਆਉਣਾ ਘੁੰਮਣ, ਅਸੀਂ ਵਿਦੇਸ਼ਾਂ 'ਚ ਵੀ ਜਾਣਾ।